ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਹਾਂਜੀ ਦੋਸਤੋ, ਕਿੱਦਾਂ ਹਾਲ ਚਾਲ ਹੈ? ਉਮੀਦ ਕਰਦੇ ਆ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਠੀਕ ਹੈ, ਅੱਜ ਆਪਾਂ ਵੇਖਣ ਵਾਲੇ ਆ ਤੁਹਾਡੇ ਸਾਡੇ ਫੇਵਰੇਟ ਕਾਮੇਡੀ ਬੁਆਏਜ਼ ਦੀ ਵੀਡੀਓ ਜਿਹੜੀ ਕਿ ਨਵੀਂ ਆਈ ਹੈ, latest ਹੈ।
ਚੜ੍ਹਦੀ ਕਲਾ 'ਚ ਰੱਖੇ। new video ਆਈ ਇਹਨਾਂ ਦੀ ਕੱਲ ਹਜੇ।
ਤੇ ਆਜੋ, ਪਹਿਲੇ ਇਹਨਾਂ ਦੀ ਆਪਾਂ ਪਹਿਲੇ ਵੀ ਵੀਡੀਓ ਵੇਖੀਆਂ ਨੇ ਕਾਫੀ ਸਾਰੀਆਂ, ਜਿੰਨੀਆਂ ਵੀ ਵੇਖੀਆਂ ਨੇ ਘੈਂਟ ਸੀਗੀਆਂ।
ਮਜ਼ਾ ਆਉਂਦਾ ਹੈ।
ਤੇ ਆਜੋ ਤੇ ਪਹਿਲੇ ਇਹਨਾਂ ਦੀ ਆਪਾਂ ਵੀਡੀਓ ਵੇਖਦੇ ਆ, ਫਿਰ ਇਸ ਤੇ ਕਰਦੇ ਆ ਵਿਚਾਰ ਜਿਹੜੇ ਆਪਣੇ ਸਾਂਝੇ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਣਗੇ।
ਠਾਕ ਭਰਾ ਜੀ, ਠੀਕ ਠਾਕ।
ਤਾਂ ਕਾਫੀ ਕਮੈਂਟ ਆ ਰਹੇ ਸੀ ਕਿ ਵੀਡੀਓ ਥੋੜੀ ਜਲਦੀ ਲੈ ਕੇ ਆਇਆ ਕਰੋ, ਇਸ ਲਈ ਅੱਜ ਹੁਣ ਆਪਾਂ ਜਲਦੀ ਲੈ ਕੇ ਆਏ ਹਾਂ। ਤੇ ਇਸ ਵੀਡੀਓ 'ਚ ਵੀ ਆਪਾਂ ਪਹਿਲਾਂ ਤਰ੍ਹਾਂ ਹੀ ਕਰਨ ਲੱਗੇ ਹਾਂ ਕੁਛ ਕੁ ਨਮੂਨਿਆਂ ਦੀ ਬੇਇੱਜ਼ਤੀ, ਤੇ ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
तो आओ यार, शुरू करते हैं।
ਭਾਜੀ, ਮੁੰਡੇ ਦਾ ਵਿਆਹ, ਤੁਸੀਂ ਯਾਰ ਚੁੱਪ ਚੁੱਪ ਤੁਰੇ ਹੋ ਆ।
ਲੈ ਰੌਲਾ ਕਿਵੇਂ ਪਾਈ? ਢੋਲ ਢੂਲ ਤਾਂ ਹੈ ਨਹੀਂ।
ਭਾਜੀ, ਢੋਲ ਵਾਲਾ ਕਿੱਥੇ ਯਾਰ? ਢੋਲ 'ਚ ਚੀਕਾ ਚੁੱਕਾ ਹੀ ਮਾਰ ਲੋ, ਚੀਕਾ ਚੁੱਕਾ ਹੀ ਮਾਰ ਲੋ। ਉਹ ਆ ਗਏ, ਆ ਗਏ।
ਇਹਨੂੰ ਦੇਖ ਲਓ, ਮੂੰਹ ਤੇ ਹੀ ਬੇਇੱਜ਼ਤੀ ਕਰਵਾਈ ਜਾਂਦਾ। ਉਹ ਯਾਰ, ਇਹਨਾਂ ਦੇ ਟੱਬਰ ਨੇ ਆਪਦੀ ਵੱਖਰੀ ਦੁਨੀਆ ਬਣਾ ਰੱਖੀ ਆ। ਉਹ ਯਾਰ, ਇਹ ਦੁਨੀਆ ਦਾ ਨਾ ਪਹਿਲਾ ਮੁੰਡਾ ਜਿਹੜਾ ਆਪਦੇ ਮਾਂ ਪਿਓ ਦੇ ਵਿਆਹ ਤੇ ਨੱਚਾ। ਨਾਲੇ ਇਹਨਾਂ ਨੂੰ ਸ਼ਰਮ ਹੋਣ ਲਈ ਵੀ ਨਾ ਪਹਾੜ ਜਿੱਡਾ ਦਿਲ ਚਾਹੀਦਾ।
ਮਾਂ ਪਿਓ ਦਾ ਵਿਆਹ।
ਸਾਰਾ ਪੈਸਾ ਤਾਂ ਲਾਤਾ ਵਿਆਹ ਤੇ, ਤੇ ਹੁਣ ਦੇਖ ਕਿਵੇਂ ਨੇਰੇ 'ਚ ਤੁਰੇ ਫਿਰਦੇ ਆ। ਉਹ ਟੈਂਪੂ ਕਰਾ ਕੇ ਘਰੇ ਜਾਣ ਲਈ ਪੈਸੇ ਵੀ ਨਹੀਂ ਬਚੇ।
ਉਹ ਭਾਜੀ, ਪਿੱਛੇ ਮੁੰਡਾ ਇਕੱਲਾ ਰਹਿ ਗਿਆ। ਉਹ ਭਾਜੀ, ਮੁੰਡਾ ਇਕੱਲਾ ਰਹਿ ਗਿਆ ਪਿੱਛੇ।
ਹਾਂ, ਦੇਖ ਲਓ, ਲੋਕੀ ਇਹਨਾਂ ਨੂੰ ਕਿੰਨਾ ਕਰਦੇ ਪਿਆ ਜਲੀਲ ਤੇ ਇਹ ਪਤੰਦਰ ਜਮਾ ਨਹੀਂ ਕਰਦੇ ਪਏ ਫੀਲ। ਉਹ ਯਾਰ, ਸਿਵਿਆਂ 'ਚ ਜਾਣ ਦੀ ਉਮਰ 'ਚ ਹਨੀਮੂਨ ਤੇ ਜਾਣ ਨੂੰ ਫਿਰਦੇ ਆ। ਦੇਖ ਲਓ, ਆਪਦੇ ਪਿਓ ਦੇ ਵਿਆਹ ਤੇ ਜਾਣ ਲਈ ਕਿਵੇਂ ਤਿਆਰ ਹੋਈ ਜਾਂਦਾ। ਉਹ ਇੰਨਾ ਤਿਆਰ ਤਾਂ ਵਿਆਹ ਲਈ ਕੁੜੀ ਨੂੰ ਹੁੰਦੀ ਜਿੰਨਾ ਮੇਕਅਪ ਇਹਦੇ ਮੂੰਹ ਤੇ ਥੱਪਤਾ। ਬਸ ਕੱਲਾ ਲਹਿੰਗਾ ਰਹਿ ਗਿਆ ਪਾਉਣ ਵਾਲਾ, ਉਹ ਵੀ ਪਾ ਦੋ। ਓਏ ਪਤੰਦਰੋਂ, ਪੰਜਾਬ ਤਾਂ ਅੱਗੇ ਇੰਨੇ ਟੈਂਪੂ ਆ, ਕਿਤੇ ਇਹਨੂੰ ਵੀ ਟੈਂਪੂ ਨਾ ਬਣਾ ਦਿਓ।
ਆ ਚੁੱਕੀ ਹਾਂ ਦੁਲਹਨ ਬਣਨ ਲਈ। ਹੁਣ ਮੈਂ ਮਤਲਬ ਇੱਥੇ ਆ ਚੁੱਕੀ ਹਾਂ ਤੇ ਜਿਨ੍ਹਾਂ ਨੇ ਮੈਨੂੰ ਰੈਡੀ ਕਰਨਾ, ਉਹ ਹੈਗੇ ਮੇਰੇ ਨਾਲ।
ਓਏ ਆਂਟੀ, ਸੱਠ ਸਾਲ ਦੀ ਉਮਰ ਹੋ ਗਈ, ਹਲੇ ਤੱਕ ਤੇਰੇ ਦੁਲਹਨ ਬੰਦੇ ਚਾਈ ਨਹੀਂ ਪੂਰੇ ਹੋਏ। ਓਏ ਤੈਨੂੰ ਰੱਬ ਦਾ ਵਾਸਤਾ, ਕੋਈ ਤੀਰਥ ਯਾਤਰਾ ਤੇ ਜਾਇਆ ਕਰ। ਉਹ ਗੁਰਦੁਆਰੇ ਮੰਦਿਰ ਜਾਣ ਦੀ ਉਮਰ 'ਚ ਇਹ ਆਂਟੀ ਸਲੂਨਾਂ 'ਚ ਜਾਈ ਜਾਂਦੀ ਆ।
ਸਲੂਨ।
ਤੇ ਅੱਜ ਹੈਗਾ ਮੇਰੀ ਵਾਈਫ ਦਾ ਬਰਥਡੇ। ਇਹ ਟਾਈਮ ਦੇਖ ਲਓ, ਗਿਆਰਾਂ ਵੱਜ ਕੇ ਅਠਵੰਜਾ ਮਿੰਟ ਹੋ ਗਏ। ਹੁਣ ਆਪਾਂ ਨੂੰ ਉਠਾਉਣ ਲੱਗੇ ਆ, ਅੱਜ ਫਿਰ।
ਆ ਯਾਰ।
ਮਿਸ ਕਾਲੋ।
ਓਏ ਕਾਲੋ ਦੀਆਂ ਅੱਖਾਂ ਤਾਂ ਐ ਬੰਨ ਰੱਖੀਆਂ ਜਿਵੇਂ ਅੱਖਾਂ ਦਾ ਆਪਰੇਸ਼ਨ ਹੋਇਆ ਹੁੰਦਾ। ਉਹ ਪਿਛਲੇ ਦੇਖੋ ਕਿਵੇਂ ਬੈਟਰੀਆਂ ਫੜੀਆਂ, ਜਿਵੇਂ ਰਾਤ ਨੂੰ ਸ਼ਿਕਾਰ ਖੇਡਣ ਚੱਲਿਆ। ਯਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ ਕਾਲੋ ਆਪਦੀ ਭੈਣ ਤੇ ਆਪਦੇ ਜੀਜੇ ਨਾਲ ਸੌਂਦੀ ਆ ਹੈ। ਤੇ ਦੂਜੀ ਗੱਲ ਇਹ ਆ ਵੀ ਨਾ ਹਲੇ ਕਾਲੋ ਦਾ ਵਿਆਹ ਹੋਇਆ ਤੇ ਕਾਲੋ ਦੇ ਘਰ ਵਾਲਾ ਵੀ ਇੱਥੇ ਹੀ ਰਹਿੰਦਾ। ਚਲੋ ਯਾਰ ਛੱਡੋ, ਆਪਾਂ ਇਹਨਾਂ ਤੋਂ ਕੀ ਲੈਣਾ, ਅੱਗੇ ਦੇਖਦੇ ਆਂ ਵੀਡੀਓ।
ਉਹ ਭਰਾਵੋ, ਦਾ ਜਨਮ ਦਿਨ ਦਿਨੇ ਮਨਾ ਲੈਣਾ ਸੀ। ਤਾਂ ਲੋਕਾਂ ਨੂੰ ਦਿਨੇ ਨਹੀਂ, ਰਾਤ ਨੂੰ ਸਵਾਦ ਉਹ ਸਿਰ ਤੇ ਤਾਜ ਲੱਗਾ ਵੀ ਐ ਲੱਗੀ ਜਾਂਦਾ ਜਿਵੇਂ ਹਵਾ 'ਚ ਹੀ ਉੱਡੀ ਜਾਂਦਾ।
ਤੇ ਆਉਂਦੀ ਕੋਈ ਨਾ ਕੋਈ।
ਜਦੋਂ ਕਾਲੋ ਤੇ ਝੱਗ ਪਾਈ ਨਾ, ਮੈਨੂੰ ਲੱਗਿਆ ਕਿਤੇ ਹੁਣੇ ਬੋਲੂਗੀ, ਝੱਗ ਚੁੱਗ ਨੀ ਪਾਣੀ, ਮੈਂ ਲਫੜਾ ਮਾਰੂ ਉਹ ਬਾਂਦਰ ਮੂੰਹਾਂ ਯਾ।
ਕਾਲੋ।
ਲੈ ਸੁਣ ਲਓ, ਆਖੇ ਜੋ ਜੱਟ ਨੂੰ ਮਾੜਾ ਕਹਿੰਦੇ ਸਾਲੀਆਂ ਖੱਚਾਂ ਨੇ। ਨਹੀਂ, ਇਹ ਬੂਥੀਆਂ ਤੁਹਾਨੂੰ ਜੱਟਾਂ ਵਾਲੀਆਂ ਲੱਗਦੀਆਂ ਪਈਆਂ ਕਿਸੇ ਪਾਸੋਂ? ਉਹ ਪੁੱਠੇ ਤਵੇ ਵਰਗੀਆਂ ਤੁਹਾਡੀਆਂ ਸ਼ਕਲਾਂ ਵਿੰਗੀਆਂ ਟੇਢੀਆਂ। ਉਹ ਯਾਰ, ਮੈਨੂੰ ਸਮਝ ਨਹੀਂ ਆਉਂਦੀ ਇੰਨਾ ਕੌਨਫੀਡੈਂਸ ਲੈ ਕੇ ਕਿੱਥੋਂ ਆਉਂਦੇ ਆ ਇਹ?
कौन है ये लोग?
ਕਹਾਂ ਸੇ ਆਤੇ?
ਮੇਰਾ ਪੁੱਤ ਅੱਜ ਬੜਾ ਨੋਹਣਾ ਲੱਗੀ ਜਾਂਦਾ, ਸੋਹਣਾ ਲੱਗੀ ਜਾਂਦਾ, ਕਿਊਟ ਜਿਹਾ ਮੇਰਾ ਇਹ ਨਿੱਕੂ ਜਿਹਾ ਬੁੱਗਾ ਯਾਰ, ਕਿੰਨਾ ਸੋਹਣਾ ਬੁੱਗਾ।
ਕਾਲੋ ਕੀ ਬਣ ਗਈ? ਕਾਲੋ?
ਓਏ ਨੋਣਾ ਤਾਂ ਲੱਗਣਾ ਹੀ ਸੀ, ਪੰਜ ਕਿਲੋ ਮੂੰਹ ਤੇ ਵਾਲ ਪੁੱਟੀ ਥੱਪ ਰੱਖੀ ਆ।
ਪੰਜ ਕਿਲੋ।
ਓਏ ਹੱਥਾਂ ਤੇ ਵੀ ਕੋਈ ਪੋਚਾ ਪੂਚਾ ਮਰਾ ਦੇਣਾ ਸੀ। ਉਹ ਵੈਸੇ ਕਾਲੋ, ਤੂੰ ਜੋ ਮਰਜ਼ੀ ਕਰ ਲਾ, ਤੂੰ ਗੋਰੀ ਨਹੀਂ ਹੋ ਸਕਦੀ। ਮੇਰੀ ਮੰਨੇ ਨਾ, ਤੂੰ ਕਰੀਮ ਲਾਇਆ ਨਾ ਕਰ, ਤੂੰ ਕਰੀਮ ਖਾਇਆ ਕਰ। ਉਹ ਭਰਾਵੋ, ਆਪਾਂ ਕਾਲੋ ਤੇ ਕਾਲੋ ਦੀ ਭੈਣ ਭੂਰੋ ਨੂੰ ਤਾਂ ਬਹੁਤ ਬਰਦਾਸ਼ਤ ਕਰ ਲਿਆ। ਉਹ ਇੱਕ ਵਲੌਗਰ ਹੋਰ ਲਾਂਚ ਕਰਨ ਲੱਗਿਆ ਇਹ, ਤੁਹਾਨੂੰ ਉਹਨੂੰ ਵੀ ਬਰਦਾਸ਼ਤ ਕਰਨਾ ਪੈਣਾ। ਆਹ ਦੇਖੋ।
बंद करो, हाथ जोड़ के मैं मैं मोदी साहब से गुजारिश करता हूँ।
ਤੇ ਹੁਣ ਆਪਾਂ ਜਾਨਵਰਾਂ ਨੂੰ ਵੀ ਕੁਝ ਪਾ ਦਈਏ ਤੇ ਮੈਂ ਲੱਗੀ ਆਂ ਬੱਕਰੀਆਂ ਨੂੰ ਪੱਠੇ ਪਾਉਣ।
ਹਾਂਜੀ, ਇਹ ਆ ਜੀ ਕਾਲੋ ਦੀ ਭੈਣ ਭੂਰੋ, ਥੋੜਾ ਇਹਦਾ ਵਲੌਗ ਵੀ ਦੇਖ ਲਈਏ।
ਸਾਡਾ ਛੋਟਾ ਬੱਪੀ ਐਂਡ ਇਹਦੀ ਮੰਮਾ।
ਦੇਖੋ ਕਿੰਨੇ ਸੀਰੀਅਸ ਮੈਟਰ ਤੇ ਵਲੌਗ ਬਣਾਇਆ। ਉਹ ਤੁਹਾਡੇ ਘਰੇ ਪਹਿਲਾਂ ਹੀ ਇੰਨੇ ਜਾਨਵਰ ਆ, ਹੋਰ ਜਾਨਵਰ ਰੱਖਣ ਦੀ ਕੀ ਲੋੜ ਆ? ਉਹ ਯਾਰ, ਤੁਸੀਂ ਇੱਕ ਗੱਲ ਨੋਟ ਨਹੀਂ ਕੀਤੀ ਹੋਣੀ ਵੀ ਕਾਲੋ ਕੀਆਂ ਬੱਕਰੀਆਂ ਵੀ ਕਾਲੋ ਤੋਂ ਗੋਰੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਪੂਜਾ ਸੰਘਾ।
ਹਾਂਜੀ, ਸਾਡੀ ਪੂਜਾ ਜੀ ਕਾਫੀ ਦਿਨਾਂ ਬਾਅਦ ਨਜ਼ਰ ਆਏ ਹੋ ਅੱਜ, ਬੋਲੋ ਕੀ ਕਹਿਣਾ ਚਾਹੁੰਦੇ ਹੋ?
ਅਗਰ ਤੁਸੀਂ ਵੀ ਇੱਕ ਵਧੀਆ ਪ੍ਰੋਫਿਟ ਕਮਾਉਣਾ ਚਾਹੁੰਦੇ ਹੋ, ਵਧੀਆ ਇਨਵੈਸਟ ਕਰਕੇ ਪ੍ਰੋਫਿਟ ਪਾਉਣਾ ਚਾਹੁੰਦੇ ਹੋ, ਬਹੁਤ ਹੀ ਟਰਸਟਵਰਦੀ ਪੇਜ ਆ, ਮੈਂ ਖੁਦ ਉਹਨਾਂ ਤੋਂ ਪ੍ਰੋਫਿਟ ਲਿਆ ਹੈਗਾ ਹੈ।
ਅੱਛਾ ਪੂਜਾ ਜੀ, ਤੁਸੀਂ ਵੀ ਪ੍ਰੋਫਿਟ ਲਿਆ। ਸੱਚੀ ਤੁਸੀਂ ਲੋਕਾਂ ਦਾ ਬਹੁਤ ਹੀ ਜ਼ਿਆਦਾ ਸੋਚਦੇ ਹੋ, ਬਹੁਤ ਭਲਾਈ ਦਾ ਕੰਮ ਕਰਦੇ ਹੋ ਤੁਸੀਂ। ਵੈਸੇ ਉਹ ਪ੍ਰੋਫਿਟ ਨਾਲ ਤੁਸੀਂ ਕਿਹੜਾ ਘਰ ਬਣਾਇਆ, ਕਿਹੜੀ ਕਿਚਨ ਬਣਾਈ ਆ, ਦਿਖਾਓਗੇ ਇੱਕ ਵਾਰੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਗਾਇਸ, ਅਗਰ ਤੁਸੀਂ WhatsApp, Instagram ਜਾਂ Snapchat hack ਕਰਾਉਣਾ ਚਾਹੁੰਦੇ
ਵਾਹ ਪੂਜਾ ਜੀ, ਉਹ ਪ੍ਰੋਫਿਟ ਨਾਲ ਤਾਂ ਬੜਾ ਘੈਂਟ ਬੰਗਲਾ ਬਣਾ ਲਿਆ ਤੁਸੀਂ, ਬੜੀ ਘੈਂਟ ਕਿਚਨ। ਉਹ ਭਰਾਵੋ, ਇਹਦੀਆਂ ਗੱਲਾਂ 'ਚ ਨਾ ਆਇਆ ਕਰੋ, ਇਹਦੀਆਂ ਗੱਲਾਂ 'ਚ ਆ ਕੇ ਨਾ ਦੋ ਤਿੰਨ ਜਾਣੇ ਪਹਿਲਾਂ ਹੀ ਮਾਂਜੇ ਗਏ ਆ। ਉਹ ਯਾਰ, ਇਹਦੀ ਅੱਗੇ ਹੋਰ ਵੀ ਗੱਲ ਸੁਣੋ।
ਮਨ ਦੀ ਕਮਾਈ ਬੜੀ ਏਦਾਂ ਨਾ ਕਮਾ, ਬਾਕੀ ਮੁੰਡਿਆਂ ਦੇ ਵਾਂਗੂ ਡਿਊਟੀਆਂ ਤੇ ਜਾ।
ਓਏ ਪੂਜਾ, ਤੂੰ ਵੀ ਆਪਦਾ ਥੋੜਾ ਭਾਰ ਘਟਾ, ਗਰੀਬਾਂ ਦੇ ਐਵੇਂ ਨਾ ਤੂੰ ਕੋਠੇ ਢਾ। ਓ ਯਾਰ, ਆਹ ਦੇਖ ਲਓ, ਰਾਮ ਮਲਾਈ ਜੋੜੀ, ਇੱਕ ਅੰਨਾ ਤੇ ਇੱਕ ਕੋੜੀ, ਪਤਾ ਨਹੀਂ ਕੀ ਸੋਚ ਕੇ ਵੀਡੀਓ ਬਣਾਉਣ ਲੱਗ ਜਾਂਦੇ ਆ। ਓਏ ਮਾਂ ਪੋਤੀ ਲੱਗਦੇ ਆ।
ਉਹ ਤੇਰੇ
ਨਜ਼ਰ ਲਵਾ ਲਈਏ, ਮਰਚਾਂ ਵਾਰ ਕੇ ਸੁੱਟ ਦੇ ਨਾ ਨਜ਼ਰ ਲਵਾ।
ਇਹ ਆ ਜੋੜੀ ਸੈੱਟ।
ਜੋੜੀ ਸੈੱਟ।
ਆਹ ਦੇਖ ਲਓ, ਪੂਜਾ ਸੰਗ ਦਾ ਭਰਾ ਤੇ ਉਹਦੀ ਭਾਬੀ। ਓਏ ਉਹ ਕੱਲੀ ਦਰਿਆਈ ਘੋੜੇ ਵਰਗੀ ਨਹੀਂ, ਸਾਰਾ ਟੱਬਰ ਹੀ ਇਹੋ ਜਿਹਾ ਇਹਨਾਂ ਦਾ। ਉਹ ਭਰਾਵੋ, ਇਹਨਾਂ ਨੂੰ ਕੋਈ ਜੰਗਲਾਂ ਜੁੰਗਲਾਂ 'ਚ ਛੱਡ ਕੇ ਆਓ। ਇਹ ਤਾਂ ਵੇਖਣ 'ਚ ਵੀ ਐਂ ਲੱਗਦੇ ਆ ਜਿਵੇਂ ਚਾਰ ਲੱਤਾਂ ਵਾਲੇ ਜਾਨਵਰ ਨਾ ਸਿੱਧੇ ਖੜੇ ਹੋ ਕੇ ਤੁਰਦੇ ਹੋਣ।
ਉੱਤੋਂ।
ਆ ਹੁਣ ਨਵੀਂ ਜੰਮ ਪਿਆ ਵਲੋਗਰ ਪੰਜਾਬ 'ਚ। ਨਾ ਇਹਨਾਂ ਨੂੰ ਖਾਣ ਦਾ ਵੱਲ, ਨਾ ਇਹਨਾਂ ਨੂੰ ਬਹਿਣ ਦਾ ਵੱਲ ਤੇ ਨਾ ਹੀ ਇਹਨਾਂ ਨੂੰ ਬੋਲਣ ਦਾ ਵੱਲ। ਉਹ ਕੰਜਰਾ ਵੀਡੀਓ ਬਾਅਦ ਚ ਬਣਾ ਲੈਂਦਾ। ਉਹ ਆਂਟੀ ਦਾ ਛਿੱਕ ਮਾਰਦੇ ਪਿੱਛੇ ਸੀਂਡ ਬਾਹਰ ਨਿਕਲ ਗਿਆ, ਉਹ ਪਹੁੰਚ ਲੈਣ ਦਿੰਦਾ ਪਹਿਲਾਂ। ਉੱਤੋਂ ਬੈਠੀ ਦੇਖੋ ਕਿਵੇਂ ਜਿਵੇਂ ਜੰਗਲ ਪਾਣੀ ਬੈਠੀ ਹੋਵੇ।
ਹਾਂਜੀ, ਮੈਂ ਖੜੀ ਆ ਤੂੜੀ ਵਾਲੇ 'ਚ ਕਿਉਂਕਿ ਨੂਰ ਦੇ ਆਈ ਪੋਟੀ ਤੇ ਨੂਰ ਸਾ ਕਿਸੇ ਸਾਹਮਣੇ ਪੋਟੀ ਨਹੀਂ ਕਰਦਾ। ਕਹਿੰਦਾ ਮੰਮਾ ਮੈਂ ਲੁੱਕ ਕੇ ਪੋਟੀ ਕਰਨੀ ਆ, ਤੇ ਇਹਨੂੰ ਤੂੜੀ ਵਾਲੇ ਚਿੱਟਾਂ ਰੱਖੀਆਂ ਤੇ ਤੈਨੂੰ ਪੋਟੀ ਕਰਾਈ ਜਾਂਦੀ ਆ ਤੇ
ਹੋਏ ਕਾ ਬੁੜੀ ਨੂੰ ਦੇਖ ਲਓ, ਗ੍ਰੇਟ ਖਲੀ ਦੇ ਮੂੰਹ ਵਾਲੀ। ਯਾਰ ਆਹ ਬੁੜੀ ਦੇ ਵਲੌਗ ਤੇ ਮੈਨੂੰ ਇੰਨਾ ਗੁੱਸਾ ਚੜਦਾ ਨਾ, ਉਤੋਂ ਦੰਦਾਂ 'ਚ ਇੰਨਾ ਦਾ ਗੈਪ ਆ, ਪਾਉਂਦੀ ਪੰਜ ਬੀੜੀਆਂ ਇਕੱਠੀਆਂ ਲਾ ਲੇ। ਯਾਰ ਸੱਚੀ ਹੁਣ ਅਸੀਂ ਇੰਨੇ ਵਿਹਲੇ ਆ ਯਾਰ, ਆ ਨੂਰ ਦੀ ਪੋਟੀ ਦੇ ਵਲੌਗ ਦੇਖਾਂਗੇ। ਸੱਚੀ ਯਾਰ ਡਾਂਗ ਚੱਕ ਲੈ ਤੇ ਇਹਨਾਂ ਦੇ ਗਿੱਟੇ ਗਿੱਟੇ ਕੁੱਟੇ। ਉਹ ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਵੀ ਉਹ ਜਵਾਕ ਨੂੰ ਵੀ ਅਕਲ ਆ ਵੀ ਲੁੱਕ ਕੇ ਪੋਟੀ ਕਰਨੀ ਆ, ਤੇ ਇਹ ਬੁੜੀ ਨੂੰ ਜਮਾਂ ਹੀ ਅਕਲ ਨਹੀਂ, ਇਹ ਸ਼ਰੇਆਮ ਹੀ ਨਹਾਈ ਜਾਂਦੀ ਆ।
ਨੂਰ ਅੰਦਰ ਬੈਠਾ ਤੈਨੂੰ ਦੇਖਦੇ ਹੀ ਆ ਜਾਊਗਾ।
ਉਹ ਯਾਰ ਮੈਂ ਬੇਸ਼ਰਮ ਬੰਦੇ ਦਾ ਦੇਖਿਆ, ਇਹ ਮੇਰਾ ਸਾਲਾ ਮਹਾ ਬੇਸ਼ਰਮ ਬੰਦਾ। ਓਏ ਆਪਦੀ ਜਨਾਨੀ ਨਹਾਉਂਦੀ ਨੂੰ ਦਿਖਾਈ ਜਾਂਦਾ। ਉਹ ਯਾਰ ਕੋਈ ਪਾਪੀ ਰੂਹ ਹੀ ਹੋਊਗੀ ਜਿਹੜੀ ਇਹਨਾਂ ਨੂੰ ਗਾਲਾਂ ਨਾ ਕੱਢੂਗੀ। ਨਾਲੇ ਮੈਂ ਸਭ ਤੋਂ ਪਹਿਲਾਂ ਉਹ ਬੰਦਿਆਂ ਦੇ ਗੁੱਟ ਤੋੜਨੇ ਆ ਜਿਹੜੇ ਇਹਨਾਂ ਦੀ ਵੀਡੀਓ ਲਾਈਕ ਕਰਦੇ ਆ। ਉਹ ਯਾਰ ਇਹ ਕੰਜਰ ਨੇ ਵੀ ਕਿਸ ਤੋਂ ਸੁਣ ਲਿਆ ਹੋਣਾ ਵੀ ਜਨਾਨੀ ਦਿਖਾਓ, ਉਹਨੂੰ ਰੀਲਾਂ 'ਚ ਨਵਾਓ ਤੇ ਪੈਸਾ ਕਮਾਓ।
ਫੇਰ ਮੈਂ ਜਿਹੜਾ ਮੇਰਾ ਯਾਰ ਦੋਸਤ ਸੀ ਉਹਨੂੰ ਮੈਂ ਕਿਹਾ ਕਿ ਯਾਰ ਕਹੀਂ ਮਾੜਾ ਜਿਹਾ ਉਹਨੂੰ ਕਿ ਮੈਂ ਗੱਲ ਕਰਨੀ ਹੈ ਨਾ, ਤੇ ਉਹ ਕਹਿੰਦਾ ਨਹੀਂ ਨਹੀਂ, ਉਹ ਖਰੇ ਆਪ ਹੀ ਟਰਾਈਆਂ ਮਾਰਦਾ ਸੀਗਾ ਇੱਥੇ, ਕਹਿੰਦਾ ਨਹੀਂ ਉਹਨੇ ਤਾਂ ਨਾਲ ਗੱਲ ਕਰਨੀ ਇੱਦਾਂ ਉੱਦਾਂ। ਮੈਂ ਕਿਹਾ
ਉਹ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਸਾਡੇ ਯੋਧੇ ਇਹੋ ਜਿਹੀਆਂ ਚਵਲਾਂ ਲਈ ਸ਼ਹੀਦੀਆਂ ਦੇ ਗਏ ਹੈ, ਇਹਨਾਂ ਲਈ ਦੇਸ਼ ਯਾਦ ਕਰਵਾਇਆ ਸੀ। ਓਏ ਆਪਦੀ ਘਰ ਵਾਲੀ ਬਾਰੇ ਦੱਸੀ ਜਾਂਦਾ ਕਿ ਮੇਰਾ ਦੋਸਤ ਵੀ ਇਹ ਤੇ ਟਰਾਈਆਂ ਮਾਰਦਾ ਸੀ। ਲੈ ਸੁਣ ਲਓ, ਅੱਗੋਂ ਉਹ ਵੀ ਦੰਦੀਆਂ ਕੱਢਣ ਲੱਗ ਗਈ। ਵੈਸੇ ਜਿਹੜੇ ਸਾਹ ਦੰਦੀਆਂ ਕੱਢ ਕੇ ਉਹਨੇ ਨੀਵੀਂ ਪਾਈ ਆ ਨਾ, ਮੈਨੂੰ ਲੱਗਦਾ ਦਾਲ 'ਚ ਕੁਛ ਵੀ ਕਾਲਾ ਨਹੀਂ, ਪੂਰੀ ਸਾਲੀ ਦਾਲ ਹੀ ਕਾਲੀ ਆ।
ਇੱਕ ਹੀ ਗੇੜੀ ਮਾਰੀ ਖੜ ਖੜ ਤੱਕਦੀ ਫਿਰੇ ਕਵਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਪਿੰਡ ਵਿੱਚ ਯਾਰ।
ਕਹਿੰਦੇ ਲੋਕ ਟੈਂਪੂਆਂ ਦਾ ਵਪਾਰੀ, ਉਹਨਾਂ ਟਾਈਮ ਤੋਂ ਹਟੀ ਨਾ ਜਿੰਨਾ ਟਾਈਮ ਤੇਰੀ ਕਿਸੇ ਨੇ ਵੱਖੀ 'ਚ ਲੱਤ ਨਾ ਮਾਰੀ। ਇਹ ਕਿਹਨੂੰ ਦੇਖ ਲਓ, ਟੈਂਪੂ ਪ੍ਰੀਤ ਨੂੰ। ਕੰਜਰਾ ਕਾਹਦਾ ਸ਼ਿਕਾਰੀ ਆ ਤੂੰ, ਮੁੰਡਿਆਂ ਦਾ ਸ਼ਿਕਾਰੀ ਆ? ਯਾਰ ਹਰ ਸਾਲੀ ਦੂਜੀ ਤੀਜੀ ਰੀਲ ਇਹ ਟੈਂਪੂਆਂ ਦੀ ਆ ਜਾਂਦੀ ਆ। ਨਾਲੇ ਇੱਕ ਗੱਲ ਸੋਚਣ ਵਾਲੀ ਆ ਵੀ ਇਹ ਮੇਰਾ ਸਾਲਾ ਟੈਂਪੂ ਗੱਡੀ 'ਚ ਬੈਠਾ ਕਿਵੇਂ?
ਕਾਲਿਆ ਹੇਮੀ ਨੇ ਖਵਾ ਕੇ ਚੂੜੀਆਂ, ਕੀਤੀਆਂ ਬਾਪੂ ਨੇ ਸਭ ਰੀਝਾਂ ਪੂਰੀਆਂ।
ਇਹ ਟੈਂਪੋ।
ਹੋਏ ਦੀ ਤਾਂ ਅੰਮੀ ਨੇ ਪਾਲ ਕੇ ਗਲਤੀ ਕਰ ਲਈ, ਇਹਦਾ ਤਾਂ ਬਾਪੂ ਵੀ ਸੋਚਦਾ ਹੋਣਾ ਆਹ ਕੀ ਪਾਲ ਬੈਠੇ, ਉਹ ਵੀ ਵਿਚਾਰਾ ਡਿਪਰੈਸ਼ਨ 'ਚ ਹੋਣਾ। ਉਹ ਖੁਰਾਕਾਂ ਖਵਾਈਆਂ ਦਾ ਆਹ ਨਤੀਜਾ ਨਿਕਲਿਆ। ਉਹ ਕੰਜਰਾ, ਤੇਰੀ ਤਾਂ ਲੋਹੜੀ ਵੰਡੀ ਵੀ ਬੇਕਾਰ ਗਈ। ਉਹ ਵਿਚਾਰੇ ਘਰ ਦੇ ਵੀ ਸੋਚਦੇ ਹੋਣਗੇ, ਜੇ ਕੁੜੀ ਹੁੰਦਾ ਤਾਂ ਵਿਆਹ ਕੇ ਅੱਗੇ ਤੋਰ ਵੀ ਦਿੰਦੇ, ਹੁਣ ਇਹ ਜੱਬਲ ਨੂੰ ਕਿਹੜੇ ਖੂਹ 'ਚ ਸਿੱਟੀਏ?
ਨੀ ਅੜੀਏ ਪਾਣੀ ਦਾ ਪਾਣੀ ਦਾ ਰੰਗ ਚੜਾ ਕੇ ਜੇ ਆਪਾਂ ਮਿਲ ਜਾਈਏ, ਭੁੱਲ ਜਾਈਏ।
ਛੱਤ ਬਚ ਜਾਵੇ।
ਇਹਦਾ ਸੰਗਲ ਹੁਣ ਕਿਹਨੇ ਖੋਲਤਾ? ਇਹ ਹੁਣ ਨਵੀਂ ਆ ਗਈ ਆ ਪੂਜਾ ਸੰਘਾ ਦੀ ਭੈਣ। ਓਏ ਕੁੜੀਏ, ਬੱਸ ਕਰ ਜਾ, ਕਿਤੇ ਤੂੰ ਵੀ ਪੂਜਾ ਤਰ੍ਹਾਂ ਕਿਸੇ ਗਰੀਬ ਦਾ ਕੋਠਾ ਨਾ ਤੋੜਦੀ। ਓ ਯਾਰ, ਇੱਕ ਗੱਲ ਸੋਚਣ ਵਾਲੀ ਆ ਵੀ ਜਿੰਨਾ ਕੱਪੜਾ ਇਹਦੇ ਪਜਾਮੇ ਤੇ ਲੱਗਿਆ, ਉਹ ਮੇਰੇ ਵਰਗੇ ਦਾ ਚਾਰ ਪੰਜ ਕੋਟ ਪੈਂਟ ਬਣ ਜਾਣੇ ਸੀ।
ਸੂਹੇ ਵਿੱਚ ਚੀਰੇ ਵਾਲਿਆ ਸੌਹਾਂ ਖਾ ਲਈਏ, ਆ ਮਰਚਾਂ ਵਾਰ ਕੇ ਸੁੱਟ ਦੇ ਨਾ ਨਜ਼ਰ ਲਵਾ ਲਈਏ।
ਸੂਹੇ ਵਿੱਚ ਚੀਰੇ ਵਾਲਿਆ ਸੋਹਾਂ ਖਾ ਲਈਏ, ਜ਼ਿੰਦਗੀ 'ਚੋਂ ਦਸ ਮਿੰਟ ਕੱਢ ਕੇ ਕਦੇ ਜੁੰਡੇ ਵੀ ਕਟਾ ਲਈਏ। ਉਹ ਕੁੜੀਏ, ਮਿਰਚਾਂ ਰੱਖ ਲਾ ਤੇ ਇਹਨੂੰ ਚੁੱਲ੍ਹੇ 'ਚ ਸਿੱਟ। ਯਾਰ, ਮੈਨੂੰ ਲੱਗਿਆ ਕਿਤੇ ਆਪਦੀ ਭੈਣ ਤੋਂ ਮਿਰਚਾਂ ਵਾਰੀ ਜਾਂਦੀ ਆ। ਕੋਈ ਨਹੀਂ ਪਤੰਦਰਾ, ਓਨਾ ਟਾਈਮ ਤੂੰ ਵੀ ਵਾਲ ਨਾ ਕਟਾਈ ਜਿੰਨਾ ਟਾਈਮ ਤੈਨੂੰ ਮਨੁੱਖਤਾ ਸੇਵਾ ਵਾਲੇ ਚੱਕ ਕੇ ਨਹੀਂ ਲਿਜਾਂਦੇ।
ਹਾਂ।
ਉਹ ਅਸੀਂ ਰੱਖਿਆ ਏ ਕੰਮ ਬਸ ਯਾਰ ਪਾਰ ਦਾ, ਉਹ ਮਜੀਠੀਏ ਦੇ ਨਾਲ ਗੱਜ ਤਰੇ ਮਾਰੇ ਦਾ। ਅੱਜ ਬੈਠੇ ਆ ਪੰਜਾਬ, ਕੱਲ ਬੈਠੇ ਅਮਰੀਕਾ, ਟੱਪ ਜਾਂਦੇ ਆ ਬਾਰਡਰ ਖੌਫ ਨਾਲ ਡਰਦਾ। ਆਹਾ ਕੋਲ ਕੇ ਪੀ ਜਾਈਏ ਜਿਹਨੂੰ ਕਹਿੰਦੇ ਤੁਸੀਂ ਕੰਮ ਨੀ।
ਓਏ ਬੁੜਿਆ, ਤੇਰੇ ਆਹੀ ਲੱਛਣਾਂ ਕਰਕੇ ਨਾ ਬੇਬੇ ਦੇ ਮੂੰਹ ਚੋਂ ਦੰਦ ਨਿਕਲ ਗਏ ਆ। ਯਾਰ, ਮੈਨੂੰ ਸਮਝ ਨਹੀਂ ਆਉਂਦੀ ਉਹਨੂੰ ਕੇਲਾ ਖਵਾਈ ਜਾਂਦਾ ਕਿ ਕੇਲਾ ਚਟਾਈ ਜਾਂਦਾ। ਉਹ ਬੇਬੇ, ਬੁੜੇ ਤੋਂ ਬਚ ਕੇ ਰਿਹਾ ਕਰ, ਹੋਰ ਨਾ ਕਿਤੇ ਤੈਨੂੰ ਸੰਘ 'ਚ ਕੇਲਾ ਫਸਾ ਫਸੂ ਕੇ ਮਾਰ ਦੇ। ਉਹ ਨਾਲੇ ਪਿੱਛੇ ਹਿਰਨ ਨੂੰ ਮੇਰੀ ਬੇਨਤੀ ਆ, ਓਏ ਆਪਦੇ ਤਿੱਖੇ ਸਿੰਗ ਬੁੜੇ ਦੇ ਪਿਛਵਾੜਿਆਂ ਤੇ ਮਾਰੇ।
ਉਹਦੇ ਸਾਥ ਸੀ ਬਥੇਰੇ ਪਰ ਮੋੜਦੀ ਰਹੀ, ਉਹ ਮਾਰ ਚੋਟੀਆਂ ਚੋਬਰਾਂ ਦੇ ਤੋੜਦੀ ਰਹੀ। ਉਹ ਤੇਰੇ ਮਾਪਿਆਂ ਦੀ ਬਣ ਗਈ ਤੂੰ ਵੇ ਜੱਟੀ ਕਰਮਾਂ ਚ ਤੇਰੇ, ਕਰਮਾਂ ਵਾਲਾ ਤੂੰ ਵੇ ਜੱਟੀ ਕਰਮਾਂ ਚ ਤੇਰੇ।
ਉਹ ਕੁੜੀਏ, ਜੇ ਇੰਨੇ ਸਾਕ ਮੋੜਤੇ ਸੀ ਤਾਂ ਇੱਕ ਹੋਰ ਮੋੜ ਦਿੰਦੀ। ਯਾਰ, ਇਹ ਕਾਲੇ ਪੀਲੇ ਮੇਰੇ ਵਰਗੇ ਦੇ ਸਟੰਟ ਪਵਾ ਕੇ ਹਟਣਗੇ। ਉਹ ਯਾਰ, ਮੈਂ ਸੁਣਿਆ ਹੀ ਸੀ ਵੀ ਕੁੜੀਆਂ ਦਾ ਦਿਮਾਗ ਘੱਟ ਹੁੰਦਾ, ਉਹ ਇਹ ਤਾਂ ਹੁਣ ਅੰਨੀਆਂ ਵੀ ਹੋਈਆਂ। ਉਹ ਯਾਰ, ਮੈਨੂੰ ਲੱਗਦਾ ਮੇਰੇ ਤਾਂ ਕਿਸੇ ਨੇ ਸੰਯੋਗ ਹੀ ਬੰਨ੍ਹਤੇ ਆ। ਉਹ ਯਾਰ, ਕਿਸੇ ਕੋਲ ਬੰਗਾਲੀ ਬਾਬੇ ਦਾ ਨੰਬਰ ਆ ਤਾਂ ਮੈਨੂੰ ਸੈਂਡ ਹੀ ਕਰ ਦੋ। ਨਾਲੇ ਮੈਂ ਕੁੜੀਆਂ ਨੂੰ ਕਹਿਣਾ ਚਾਹਣਾ, ਜਿਹੜੀਆਂ ਕੁੜੀਆਂ ਆਪਣੇ ਆਪ ਨੂੰ ਸਮਝਦੀਆਂ ਆਲੀਆ, ਐਂਡ ਤੇ ਤੁਹਾਨੂੰ ਇਹੋ ਜਿਹਾ ਮਿਲਣਾ ਕਾਲੀਆ।
ਕਾਲੀਆ ਯਾਰ।
ਬਹਿ ਜਾ ਕਰ ਕਦੇ।
ਨਹੀਂ, ਇਹ ਇਹ ਪਾਕਿਸਤਾਨੀ ਆ ਕੋਈ, ਇਹ ਦੋਵੇਂ ਭੈਣਾਂ ਡਾਕਟਰ ਨੇ ਤੇ ਦੋਵੇਂ ਕੀ ਨਾ ਉੱਥੇ ਕੰਮ ਕਰਦੇ ਸਨ। ਇਹਨਾਂ ਨੇ ਨਵੀਂ ਨਵੀਂ ਸ਼ਾਦੀ ਹੋਈ ਹੈ, ਬੜੀ ਰੀਅਲ ਚੱਲਦੀ ਪਈ ਇਹਨਾਂ ਦੀ।
ਇਹ ਮੈਂ ਤੁਹਾਨੂੰ ਦੱਸਦਾ, ਇਹ ਉਸ ਕੁੜੀ ਨੇ ਲਵ ਮੈਰਿਜ ਕੀਤੀ ਆ।
ਹਾਂ, ਲਵ ਮੈਰਿਜ, ਉੱਥੇ ਕੰਮ ਨਹੀਂ ਕਰਦਾ ਸੀ ਦੋਵੇਂ ਮੁੰਡੇ।
ਉਹ ਮੁੰਡੇ ਦਾ ਨਾਮ ਆ ਆਸ਼ਰ।
ਆਸ਼ਰ, ਹਾਂ।
ਹੈਂ, ਟਿਕਟੋਕ ਤੇ ਬੜੀ ਵਾਇਰਲ ਹੈ ਇਹ ਕਪਲ ਨੇ ਜੀ, ਹੁਣ ਕਪਲ ਬਣ ਗਏ ਨੇ।
ਇਹ ਟਿਕਟੋਕ ਤੇ ਤੇ ਇੰਸਟਾਗ੍ਰਾਮ ਤੇ ਬੜੇ ਵਾਇਰਲ ਜਾ ਰਹੇ ਨੇ।
ਹਾਂ, ਇਹ ਉੱਥੇ ਵਾਇਰਲ ਜਾ ਰਹੇ ਨੇ ਜੀ। ਉਹਨੇ ਆਪਣੀ ਮੈਰਿਜ ਪਸੰਦ ਦੀ ਸ਼ਾਦੀ ਕੀਤੀ ਆ ਔਰ
ਹਾਂ।
ਬੇੜਾ ਹੀ ਗਰਕ ਕੀਤਾ ਕੁੜੀ ਨੇ।
ਮੁੰਡੇ ਦਾ ਫੇਸ ਜਿਹੜਾ ਵਾ ਨਾ, ਉਹ ਇੱਕੋ ਐਂਗਲ 'ਚ ਰਹਿੰਦਾ ਵਾ।
ਇਹ ਹਾਂ, ਇਹ ਹਾਂ, ਸੀਰੀਅਸ ਰਹਿੰਦਾ।
ਠੀਕ ਆ ਨਾ? ਤੁਸੀਂ ਉਹਦੀਆਂ ਸੌ ਵੀਡੀਓ ਚੁੱਕ ਕੇ ਵੇਖ ਲਓ, ਉਹ ਤੁਹਾਨੂੰ ਉਹਦੇ ਦੰਦ ਵੀ ਨਜ਼ਰ ਨਹੀਂ ਆਣਗੇ। ਮੂੰਹ ਉਹਦਾ ਬੰਦ ਆ ਤੇ ਉਹਨੇ ਸਿਰਫ ਮੂੰਹ ਹੀ ਵਿਖਾਣਾ ਵਾ, ਔਰ ਉਹਨੇ ਕੁਛ ਨਹੀਂ ਕਰਨਾ।
ਹਾਂ
ਔਰ ਉਹਦੇ ਐਸੇ ਹੀ ਐਟੀਟਿਊਡ ਤੇ ਉਹ ਜਿਹੜੀ ਸਾਡੀ ਡਾਕਟਰ ਭੈਣ ਆ ਨਾ,
ਸਹੀ ਹੈ।
ਹਾਂ, ਫਿਦਾ ਹੋ ਗਈ।
ਉਹ ਫਿਦਾ ਹੋਈ ਆ ਤੇ ਉਹਨੇ ਜੀ ਮੈਰਿਜ, ਉਹ ਉੱਥੇ ਚਪੜਾਸੀ ਦਾ ਘਰੇ ਕੋਈ ਕੰਮ ਕਰਦਾ ਸੀ, ਚਪੜਾਸੀ ਸੀਗਾ ਜਿਹੜਾ ਕੂੜਾ ਸ਼ੂੜਾ ਜਾਂ ਇੱਧਰ ਦੀਆਂ ਚੀਜ਼ਾਂ ਚੂਜ਼ਾਂ ਕਰਦੇ, ਤੇ ਉਹਦੇ ਨਾਲ ਸ਼ਾਦੀ ਕਰ ਲਈ।
ਚ- ਚਪਰਾਸੀ ਸੀ, ਹਾਂ, ਮੈਂ ਹਾਂ, ਚਪਰਾਸੀ ਸੀ। ਇਹ ਦੋ ਭਰਾ ਨੇ, ਦੋਵੇਂ ਭੈਣਾਂ, ਉਹ ਦੋਵੇਂ ਡਾਕਟਰ ਨੇ, ਦੋਵਾਂ ਨੇ ਸ਼ਾਦੀ ਕੀਤੀ ਉਹਦੇ ਨਾਲ।
ਸਹੀ ਹੋ ਗਿਆ, ਸਹੀ ਹੋ ਗਿਆ।
ਅੱਛਾ।
ਅੱਛਾ ਅੱਛਾ ਅੱਛਾ, ਮੈਂ ਵੀ ਇਹਨਾਂ ਦੀ ਇੱਕ ਰੀਲ ਵੇਖੀ ਹੈ।
ਇਹ ਬ- ਬੜੀ ਫੇਮਸ ਜਾ ਰਹੇ, ਬੜੇ ਵਾਇਰਲ
ਹਾਂ,
ਉਹ ਦੂਜਾ ਵੀ
ਹੋ।
ਉਹ
ਹਾਂ,
ਇਹੋ ਜਿਹਾ ਹੀ ਹੈ,
ਐਵੇਂ ਦਾ ਹੀ, ਐਵੇਂ ਦਾ ਹੀ,
ਉਹ ਸੇਮ ਐਵੇਂ ਦਾ ਹੀ ਹੈ।
ਮਟੀਲਾ ਜਿਹਾ ਹੈ।
ਹਾਂ, ਮਟੇ ਐਵੇਂ ਦਾ ਹੀ ਹੈ।
ਐਵੇਂ ਦਾ ਹੀ, ਐਵੇਂ ਦਾ ਹੀ ਆ। ਤੇ ਉਹ ਪੜ੍ਹੀਆਂ ਲਿਖੀਆਂ ਕੁੜੀਆਂ ਨੇ, ਡਾਕਟਰ ਨੇ, ਤੇ ਉਹਨਾਂ ਨੇ ਆਪਣੀ ਮਰਜ਼ੀ ਕੀਤੀ।
ਬਾ ਬਾਕੀ ਵੀਰ ਜੀ, ਮਿਸ ਕਾਲੋ ਤੇ ਬਹੁਤਾ ਹੀ ਪਿੱਛੇ ਹੈ ਕੁਛ ਯਾਰ।
ਵੈਸੇ ਪੜ੍ਹਿਆ ਲਿਖਿਆ ਦੀ ਵੀ ਮੱਤ ਮਰ ਜਾਂਦੀ ਕਈ ਵਾਰ।
ਤੇ ਉਹ ਦੱਸਿਆ ਤੇ ਆ ਵੀਰ ਨੇ, ਉਹਨੇ ਕਿਹਾ ਇੰਨੇ ਸਾਗ ਆਏ ਕਿ ਵੀ ਮੋੜ ਦਿੰਦੀ।
ਹਾਂ।
ਕਿਹਾ ਨਹੀਂ, ਇਹਨੂੰ ਫੜ ਲਓ। ਤੇ ਬਾਕੀ ਵੀਡੀਓ ਸੀਗੀ ਜੀ ਕਮਾਲ ਦੀ, ਤੁਹਾਨੂੰ ਪਤਾ ਹੀ ਹੈ ਕਾਮੇਡੀ ਬੁਆਏ
ਬਾਕੀ ਕਾਮੇਡੀ ਭਾਈ ਨੇ ਨਾ ਅੱਜ ਭਲਵਾਨ ਵਾਹਵਾ ਚੁੱਕ ਲਏ ਸੀ।
ਬਲ ਅੱਜ
ਹੈ।
ਅੱਜ ਕੇ ਪਹਿਲਵਾਨ।
ਜਿਹੜੀ ਵੀਡੀਓ ਹੀ ਅੱਜ ਤੇ ਵੈੜੀ ਖੜੇ ਖੋਲੇ ਹੋਏ ਸੀ।
ਨਹੀਂ, ਉਹ ਜਿਹੜਾ ਲਾਸਟ ਤੇ ਉਹ ਇੱਕ ਮੋਟੀ ਉਹ
ਉਹ ਮੋਟੀ ਜਿਹੀ ਕੀ ਮਾਈ ਜਿਹੜੀ
ਡਾਂਸ ਕਰ ਰਹੀ ਸੀ ਜਿਹੜੀ,
ਡਾਂਸ ਕਰ ਰਹੀ ਸੀ, ਲੇਕਿਨ ਮੈਂ ਉਹਦਾ ਡਾਂਸ, ਉਹ ਡਾਂਸਰ ਆ ਭਾਈ, ਉਹਦਾ
ਡਾਂਸ ਕਰਦੀ ਪਈ ਛੱਤ ਦੇ ਉੱਤੇ।
ਡਾਂਸ
ਡਾਂਸ
ਡਾਂਸ ਉਹਦਾ
ਸਟੈਪ ਅੱਛੇ ਸੀ।
ਡਾਂਸ ਸਟੈਪ ਉਹਦੇ ਪਰਫੈਕਟ ਸੀਗੇ।
ਬੇਸ਼ੱਕ ਉਹ ਮੋਟੀ ਸੀ, ਪਰ ਉਹਨੇ ਆਪਣੇ ਸਟੈਪ ਪੂਰੇ ਕੀਤੇ ਨੇ।
ਹਾਂ, ਡਾਂਸ ਇਹ ਵੀ ਇੱਕ ਟੈਲੈਂਟ ਆ ਨਾ।
ਹਾਂ,
ਦੇਖੋ, ਏਡੀ ਵੱਡੀ ਜਸਾਮਤ ਦੇ ਨਾਲ ਜਿਹੜਾ ਕਿ ਤੁਸੀਂ ਡਾਂਸ ਪਰਫੈਕਟ ਕਰਨਾ, ਬੜੀ
ਬਿਲਕੁਲ।
ਤਿੰਨ ਸੌ ਕਿਲੋ ਦੇ ਨਾਲ ਵੀ ਨੱਚ ਲੈਣਾ ਬੜੀ ਗੱਲ
ਅੱਛੀ ਗੱਲ ਹੈ।
ਬੜੀ ਗੱਲ
ਹੈ।
ਤਿੰਨ ਸੌ, ਹਾਂ, ਤਿੰਨ ਸਾਢੇ ਤਿੰਨ ਸੌ ਕਿਲੋ ਵਜ਼ਨ ਹੈਗਾ ਉਹਦਾ, ਕੋਈ
ਏ।
ਉਹ ਘਰ ਦੀ ਛੱਤ ਪਹਿਲੇ ਬਚੀ ਕਿ ਨਹੀਂ ਬਚੀ, ਇਹ ਹੁਣ ਪੁੱਛਣਾ
ਗੱਲ ਨਹੀਂ। ਇਹ ਹੁਣ
ਇਹ ਰੰਧਾਵਾ ਪਾ
ਪੈਣਾ ਵਾ।
ਪਤਾ ਕਰਵਾਉਣਾ ਪੈਣਾ ਵਾ।
ਕਰਕੇ ਆਉਂਦੇ ਨੇ ਜਾ ਕੇ।
ਹਾਂਜੀ, ਰੰਧਾਵਾ ਜਹਾਜ਼ ਬਣਾ ਕੇ ਉਡਾਓ ਨਾ ਜ਼ਰਾ, ਵੇਖ ਕੇ ਆਉਣ ਉੱਥੇ ਜਾ ਕੇ ਸਾਰਾ ਕੈਮਰਾ ਲਾਣ। ਤੇ ਬਾਕੀ ਵੀਡੀਓ ਅੱਜ ਦੀ ਬਹੁਤ ਬਹੁਤ ਅੱਛੀ ਸੀ, ਉਮੀਦ ਕਰਦੇ ਹਾਂ ਤੁਹਾਨੂੰ ਵੀ ਅੱਛੀ ਲੱਗੀ ਹੋਏਗੀ। ਔਰ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਤੇ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਦਿਲੋਂ ਸ਼ੁਕਰੀਆ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਉਨੀ ਦੇਰ ਵਾਸਤੇ ਅੱਲਾਹ ਹਾਫਿਜ਼।
ਅੱਲਾ ਹਾਫਿਜ਼।